ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਮੈਂ ਨਰਿੰਦਰ ਸਿੰਘ ਟਿਵਾਣਾ, ਅਮਰੀਕਾ। ਮੇਰੀ ਹਮਸਫਰ ਰਜਿੰਦਰ ਕੌਰ ਟਿਵਾਣਾ। ਅਸੀਂ ਅੱਜ ਤੁਹਾਡੇ ਨਾਲ ਕੁਝ ਪਲਾਂਟਸ ਬਾਰੇ ਗੱਲ ਸਾਂਝੀ ਕਰਦੇ ਹਾਂ।
ਹਾਂਜੀ।
ਹਾਂਜੀ, ਇਹ ਪਲਾਂਟ ਪੀਚ ਆੜੂ।
ਹਾਂਜੀ।
ਇਹ ਬਹੁਤ ਸਵੀਟ ਹੈ, ਬੜਾ ਇਹਦੇ ਵਧੀਆ ਬੂਟਾ ਹੈ ਤੇ ਇਹ ਮੇਰੇ ਕੋਲ ਵੱਡਾ ਪਲਾਂਟ ਹੈਗਾ। ਉਹਦੇ ਵਿੱਚੋਂ ਫਰੂਟ ਮੈਂ ਮੈਂ ਤੁਹਾਨੂੰ ਦੱਸਦਾ, Parminder Singh Tiwana, Tiwana Radio, ਉਹਨਾਂ ਤੋਂ ਨਾਲ ਮੇਰੀ ਸਾਂਝ ਹੈ। ਉਹਨਾਂ ਦੇ ਵੀ ਬੂਟੇ ਵੰਡਦੇ ਨੇ, ਪ੍ਰਸ਼ਾਦ ਦਿੰਦੇ ਨੇ, ਚੰਗੀ ਨੇਚਰ ਹੈ ਤੇ ਵਾਤਾਵਰਨ ਨੂੰ ਹਰਾ ਭਰਾ ਰੱਖਣ ਲਈ ਉਹਨਾਂ ਦਾ ਬੜਾ ਯੋਗਦਾਨ ਹੈ। ਮੈਂ ਵੀ ਉਹਨਾਂ ਤੋਂ ਪ੍ਰਭਾਵਿਤ ਹੋਇਆ, ਇਸ ਲਈ ਮੈਂ ਜਦੋਂ ਫਰੂਟ ਪੀਚ ਦਾ ਲੱਗਿਆ, ਮੈਂ ਸਭ ਯਾਰਾਂ ਦੋਸਤਾਂ ਨੂੰ, ਮਿੱਤਰਾਂ ਨੂੰ, ਗੁਆਂਢੀਆਂ ਨੂੰ ਵੰਡੇ। ਸਭ ਨੇ ਬੜੀ ਤਾਰੀਫ ਕਰੀ, ਬੜਾ ਮਿੱਠਾ ਪੀਚ ਹੈ। ਸੋ ਮੈਂ ਫਿਰ ਬੂਟੇ ਵੀ ਤਿਆਰ ਕੀਤੇ।
ਹੁਣ ਇਹ ਦੱਸੋ ਤੁਸੀਂ ਇਹ ਬੂਟਾ ਕਿਵੇਂ ਤਿਆਰ ਕੀਤਾ?
ਇਹ ਮੈਂ ਜੀ ਢਾਈ ਸਾਲ ਪਹਿਲਾਂ ਸੀਡ ਤੋਂ ਬੂਟਾ ਤਿਆਰ ਕੀਤਾ ਹੈ।
ਕੀ ਕੁਛ ਪਾਇਆ ਇਹਦੇ ਵਿੱਚ?
ਇਸ ਵਿੱਚ ਪੱਤੇ ਵਾਲੀ ਖਾਦ ਤੇ ਦੂਜੀ ਗੋਬਰ ਖਾਦ ਤੇ ਉਹ ਪਾ ਕੇ ਸੀਡ ਤਿਆਰ ਕੀਤਾ। ਪਿਛਲੇ ਸਾਲ ਇਸ ਨੇ ਸਾਨੂੰ ਦਸ ਹਜ਼ਾਰ ਬਾਰਾਂ ਪੀਸ ਫਰੂਟ ਦੇ ਦਿੱਤੇ।
ਓਕੇ, ਇਸ ਵਾਰੀ ਕਿੰਨੇ ਫਰੂਟ ਦਿੱਤਾ?
ਇਸ ਵਾਰੀ ਪੱਚੀ ਤੀਹ ਤੇ ਕੁਛ ਅਸੀਂ ਖਾ ਇਹਦੇ ਚੋਂ ਟੇਸਟ ਕੀਤਾ, ਬਹੁਤ ਹੀ ਮਿੱਠਾ ਹੈ। ਇਹ ਮੇਰਾ ਇੱਕ ਦੋਸਤ ਹੈ, ਉਸ ਉਹਨੂੰ ਮੈਂ ਕਿਹਾ ਵੀ ਤੂੰ ਬੂਟ ਬਾਗ ਲਾ, ਬੂਟੇ ਲਾ। ਉਹ ਕਹਿੰਦਾ ਜੀ ਥਾਂ ਘੱਟ ਹੈ। ਮੈਂ ਕਿਹਾ ਨਹੀਂ, ਇੱਕ ਦੋ ਪਲਾਂਟ ਤਾਂ ਲਾ ਯਾਰ। ਉਹ ਕਹਿੰਦਾ ਕਿਹੜਾ ਲਾਵਾਂ, ਕਿਸ ਲਾ? ਮੈਂ ਕਿਹਾ ਮੈਂ ਤੈਨੂੰ ਮੈਂ ਤੈਨੂੰ ਗਿਫਟ ਦਊਂਗਾ, ਯਾਦਗਾਰੀ, ਉਹ ਤੂੰ ਬੂਟਾ ਲਾ।
ਹੂੰ। ਓਕੇ।
ਉਹ ਹੁਣ ਆ ਰਿਹਾ ਮੇਰੇ ਪਾ ਕੋਲ ਤੇ ਮੈਂ ਉਹਨਾਂ ਨੂੰ ਪ੍ਰੈਜੈਂਟ ਦੇ ਰਿਹਾ।
ਅੱਛਾ ਜੀ। ਓਕੇ ਜੀ, ਓਕੇ, ਠੀਕ ਹੈ।
ਹਾਂਜੀ, ਤੇ ਇਸ ਤਰ੍ਹਾਂ ਮੈਨੂੰ ਬੜਾ ਸ਼ੌਕ ਆ, ਫੀਲਿੰਗ ਆਉਂਦੀ ਹੈ ਪੰਜਾਬ ਦੀ, ਆਪਣੀ ਧਰਤੀ ਦੀ। ਜਾਮਣ ਲਾਈ ਹੈ, ਨਿੰਬੂ ਲਾਇਆ, ਬੂਟੇ ਲਾਏ ਨੇ, ਬੜਾ ਕੁਛ ਉਹ ਕੀਤਾ, ਬੜੀ ਖੁਸ਼ੀ ਆਉਂਦੀ ਹੈ। ਇਹਦੇ ਵਿੱਚ ਛਾਂ, ਸ਼ਾਮ ਸਵੇਰੇ ਚਿੜੀਆਂ, ਜਾਨਵਰ, ਪੰਛੀ ਟਹਿ ਆਉਂਦੇ ਨੇ, ਮਨ ਨੂੰ ਸਕੂਨ ਆਉਂਦਾ। ਓਕੇ ਜੀ, ਸਤਿ ਸ੍ਰੀ ਅਕਾਲ।
Thank you ਜੀ।
ਸਤਿ ਸ੍ਰੀ ਅਕਾਲ।
Thank you.
Good morning. ਹਾਂਜੀ, ਆਜੋ America, California, pick the plum. Hello ਜੀ, ਹਲੋ ਜੀ। ਸਖਤ ਸਖਤ ਥੋੜੇ ਜਿਹੇ ਛੱਡ ਦੋ।
ਨਹੀਂ ਨਹੀਂ, ਤੋੜ ਲਓ ਸਾਰਾ।
ਕੋਈ ਬਹੁਤ ਹੋ ਗਏ, ਪੱਕ ਗਏ ਜ਼ਿਆਦਾ। ਹੂੰ ਕੁਝ ਦਿਨ ਪਹਿਲਾਂ ਤੋੜਨੇ ਲੱਗਦੇ, ਮੈਂ ਕਹਿੰਦਾ ਅਜੇ ਵੀ ਥੋੜ੍ਹੀ ਉਹ ਕਰ ਲਈਏ। ਹੂੰ
ਨਹੀਂ, ਤੋੜ ਲਓ ਬਸ, ਹੁਣ ਤਾਂ ਖਰਾਬ ਹੋ ਜਾਣੇ ਨੇ ਜੀ ਇਹ ਸਾਰੇ, ਹੁਣ ਖਰਾਬ ਹੋਣ ਜਾਣੇ ਨੇ, ਫਾਇਦਾ ਨਹੀਂ ਹੈਗਾ ਕੋਈ ਵੀ। ਆਹ ਦੇਖੋ ਤਾਂ
ਆਜੋ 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 ਆਜੋ। ਹੁਣ ਅਸੀਂ ਇੰਨੇ ਕੀ ਕਰਾਂਗੇ? What can we do? ਬੱਲੇ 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 ਬੱਲੇ। ਲਾ
ਗੁੱਛਾ ਹੀ ਟੁੱਟ ਗਿਆ।
ਆਪਾਂ ਇੰਨੇ ਕੁ ਵੰਡ ਦਈਏ, ਫੇਰ ਫੇਰ ਤੋੜ ਲਾਂਗੇ।
ਹੂੰ
ਮੈਂ ਤਾਂ ਕਹਿੰਦਾ
ਚਲੋ ਕੋਈ
ਹਾਂ, ਸਖਤ ਸਖਤ ਤੋੜ ਲੈਣੇ। ਉਹ ਆ ਜਾਓ ਭਰਾਵੋ, ਉਹ ਵੀਰ ਜੀ।
ਲੱਗਿਆ ਹੀ ਬਹੁਤ ਜ਼ਿਆਦਾ ਹੋਇਆ ਸਹੀ, ਸਾਰਾ ਪਲਮ ਭਰਿਆ ਪਿਆ ਬੂਟਾ।
ਹਾਂ, ਮੈਂ ਕਹਿੰਦਾ ਹੋਰ ਕਰਦੇ, ਟੋਕਰੀਆਂ ਭਰ ਕੇ ਇੱਥੇ ਬਾਹਰ ਰੱਖ ਦਿੰਦੇ ਹੈ।
ਹਾਂ, ਚੱਕੇ ਜਾਣਗੇ ਬਥੇਰੇ,
ਹਾਂ
ਆਪਾਂ ਨਹੀਂ ਧਰ ਸਕਦੇ, ਆਪਾਂ ਤਾਂ ਵੰਡਾਂਗੇ ਹੀ ਬਸ।
ਹਾਂ, ਬਸ ਇਹ ਵੀ ਰੱਬ ਨੇ ਚੰਗੇ ਲਾਏ ਹੋਏ ਨੇ। ਦੇਖੋ ਦੇਖੋ। ਚਲੋ ਹਾਂ, ਇਹ ਕਰੋ ਹੁਣ ਉਹਨੂੰ ਉੱਥੇ।